ਚੁਆਈ ਜਿਹੜੀ ਦੋਸਤੋ ਤੁਹਾਨੂੰ ਵਿਖਾਤੀ ਆ ਮੱਝ ਦੀ। ਧਾਰਾਂ ਧੁਰਾਂ ਵੇਖ ਲਓ, ਚੈੱਕ ਕਰ ਲਿਓ। ਤਿੰਨਾਂ ਥਣਾਂ ਧਾਰਾਂ ਦੋਸਤੋ ਐ ਬਰਾਬਰ ਜੇ ਪ੍ਰੋਪਰ, ਚੈੱਕ ਕਰ ਲਿਓ, ਵੇਖ ਲਿਓ। ਆਹ ਲਓ ਜੀ, ਚੈੱਕ ਕਰ ਲਿਓ, ਚੁਆਈ ਜਿਹੜੀ ਆ ਪੂਰੀ ਬਰਾਬਰ ਹੋ ਗਈ ਹੈ। 7 ਕਿਲੋ ਦੁੱਧ ਬਾਈ ਨੇ ਕਿਹਾ, 3.5 ਤੋਂ ਪਲੱਸ ਹੋਊਗਾ ਜੀ। ਲਓ ਜੀ, ਕਰ ਲਿਓ ਚੈੱਕ ਜੀ। ਠੀਕ ਹੈ ਜੀ।
ਆਣ ਕੇ ਫੇਰ ਕੋਈ ਵੀਰ ਭਰਾ ਚੋ ਸਕਦਾ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਸਿੰਘ ਨਾਮ ਬਾਈ ਦਾ, ਜਿਹਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ। ਇੱਕ ਇਹ ਸਾਹਮਣੇ ਸਕਰੀਨ ਤੇ ਜਿਹੜੀ ਗਾਂ ਦੇਖ ਰਹੇ, ਇਹ ਗੱਭਣ ਆ ਤੇ ਇਹਦੇ ਨਾਲ ਜਿਹੜੀ ਮੱਝ ਆ ਦੋਸਤੋ, ਇਹ ਹੈਗੀ ਆ ਤੋਕੜ ਗੱਬਣ, ਕਨਫਰਮ ਚੈੱਕ ਪਾਸ ਆ। ਡਿਟੇਲ ਆਪਾਂ ਸਾਰੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਦੋਸਤੋ, ਤੁਸੀਂ ਆਪ ਆ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਕਰਦੇ ਹਾਂ ਗੱਲਬਾਤ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਪ੍ਰਗਟ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਕੱਲ ਪਰਸੋਂ ਵੀਡੀਓ ਪਾਈ ਸੀ ਗਾਵਾਂ ਦੀ, ਵੇਚ ਗਏ?
ਵਿਕ ਗਿਆ ਜੀ ਮਾਲ, ਉਹਦੇ ਵਿਕ ਗਿਆ।
ਠੀਕ ਹੈ ਜੀ। ਤੇ ਅੱਜ ਫੇਰ ਦੋ ਨਗ ਆ, ਇੱਕ ਗਾਂ ਤੇ ਇੱਕ ਮੱਝ।
ਹਾਂਜੀ, ਗਾਂ ਲਵੇਰੀ ਸੂਣ ਵਾਲੀ ਆ।
ਹਾਂ।
ਮੱਝ ਤੋਕੜ ਗੱਭਣ ਆ।
ਠੀਕ ਹੈ ਜੀ।
ਹਾਂਜੀ।
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿਹੜਾ ਐਡਰੈਸ ਆਪਣਾ ਦੱਸ ਦਿਓ ਮਾੜਾ ਜਿਹਾ।
ਪਿੰਡ ਬਹਿਲਾ ਜੀ।
ਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ, ਨਾਮ ਪ੍ਰਗਟ ਸਿੰਘ। ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਮੱਝ ਤੋਂ ਸ਼ੁਰੂ ਕਰ ਲਈਏ।
ਗਾਂ ਤੋਂ ਕਰ ਲਓ, ਮੱਝ ਤੋਂ ਕਰ ਲਓ।
ਮੱਝ ਤੋਂ ਪਹਿਲਾਂ ਮੱਝ ਹੀ ਵਿਖਾ ਦਿਓ। ਹਾਂਜੀ, ਮੱਝ ਕਿੰਨੇ ਚਿਰ ਦੀ ਕਨਫਰਮ ਹੈ?
ਮੱਝ ਨੂੰ ਚੌਥਾ ਮਹੀਨਾ ਲੱਗਾ ਜੀ।
ਚੌਥਾ ਮਹੀਨਾ ਲੱਗ ਗਿਆ ਜੀ?
ਹਾਂਜੀ, ਤਿੰਨ ਹੋ ਗਏ ਆ।
3 ਮਹੀਨੇ ਪੂਰੇ ਹੋ ਗਏ, ਚੌਥਾ ਮਹੀਨਾ ਲੱਗ ਗਿਆ ਹੈ ਨਾ ਜੀ?
ਚੌਥਾ। ਤਿੱਲੜ ਆ, ਮਗਰਲੇ ਥਾਂ ਤੇ ਤਿਲ ਆ।
ਇਹ ਬਹਿਣੀ ਵਾਲੇ ਪਾਸੇ ਦੀ, ਮਗਰਲੇ ਥਾਂ ਦੀ ਤਿਲ?
ਹਾਂ, ਬਹਿਣੀ ਵਾਲੇ ਉਰਲੇ ਦੀ।
ਬਹਿਣੀ ਵਾਲੇ ਪਾਸੇ ਤੇ ਮਗਰਲੇ ਥਾਂ ਦੀ ਦੋਸਤੋ ਤਿਲ ਆ ਤੇ ਚੌਥਾ ਮਹੀਨਾ ਲੱਗ ਗਿਆ, ਕਨਫਰਮ ਹੈ, ਕਨਫਰਮ ਕਰਾ ਲਈ ਨਾ ਆਪਣੀ?
ਚੈੱਕ ਪਾਸ, ਫੁੱਲ ਗਰੰਟੀ।
ਠੀਕ ਹੈ ਜੀ।
ਹਾਂ।
ਤੇ ਦੁੱਧ ਕਿੰਨਾ ਚਵਾਉਣ ਡਈ ਹੁਣ?
ਦੁੱਧ 7 ਕਿਲੋ।
ਮੌਜੂਦਾ ਚਵਾਉਣ ਡਈ?
ਚੋਣ ਲਈ।
ਮਿਲਦੀ ਦੋਵੇਂ ਟਾਈਮ?
ਦੋਵੇਂ ਟਾਈਮ।
ਪਾੜੇ ਤੇ?
ਪਾੜੇ ਦੇ।
ਲਿਆਓ ਜੀ, ਕੱਢੋ ਬਾਹਰ, ਦਿਖਾ ਦੀ ਤੁਰ ਕੇ। ਬਾਈ ਕਹਿੰਦਾ ਤਸੱਲੀ ਆਪਣੀ ਕਰਵਾ ਲਈ ਆ, ਚੈੱਕ ਪਾਸ ਆ ਤੇ ਮਗਰਲੇ ਥਾਂ ਦੀ ਬਹਿਣੀ ਵਾਲੇ ਪਾਸੇ ਦੀ ਤਿਲ ਆ। ਇਹ ਜਮਾਂਦਰੂ ਬਾਈ ਤਿਲ ਹੈ ਕਿ ਬਾਅਦ ਚ?
ਜਮਾਂਦਰੂ, ਜਮਾਂਦਰੂ।
ਜਮਾਂਦਰੂ ਤਿਲ ਹੈ ਜੀ, ਹੈ ਨਾ ਜੀ? ਕੱਦ ਕਾਠ ਮਹਿਲਾ ਚੈੱਕ ਕਰ ਲਿਓ, ਸੂਆ ਦੂਜਾ ਸੂਈ ਆ, ਤੀਜੇ ਹਫ਼ਤੇ ਮੂਹਰੇ ਗੱਭਣ ਹੈਗੀ ਜੇ। ਲਓ ਜੀ, ਕਰਿਓ ਚੈੱਕ। 7 ਕਿਲੋ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ, ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤੁਹਾਡਾ ਫਰਜ਼ ਹੈ। ਲਓ ਜੀ, ਵੇਖ ਲਓ। ਬਹਿਣੀ ਵਾਲੇ ਪਾਸੇ ਦਾ ਮਗਰਲਾ ਥਣ ਜਿਹੜਾ ਬਿਲਕੁਲ ਜਮਾਂਦਰੂ ਤਿਲ। ਲਓ ਜੀ, ਵੇਖ ਲਓ। ਲਿਆਓ ਜੀ ਭਾਈ, ਮੋੜ ਲਓ।
ਥਣ ਥੁਣ ਵਿਖਾਉਣਾ, ਵਿਖਾ ਦਿਓ।
ਹਾਂਜੀ, ਵਿਖਾ ਦਿੰਦੇ ਆ। ਲਓ ਜੀ, ਤਿੰਨ ਥਣ ਪੂਰੇ ਪ੍ਰੋਪਰ ਚੱਲਦੇ ਆ, ਧਾਰਾਂ ਬਰਾਬਰ ਆਉਂਦੀਆਂ ਤਿੰਨਾਂ ਥਣਾਂ ਦੇ ਵਿੱਚ।
ਤਿੰਨਾਂ ਦੀ ਫੁੱਲ ਗਰੰਟੀ ਆ ਜੀ।
ਠੀਕ ਹੈ ਜੀ। ਕੱਦ ਕਾਠ ਮਹਿੰ ਦਾ ਚੈੱਕ ਕਰ ਲਿਓ। ਲਓ ਜੀ, ਲੈ ਜਾਓ ਜੀ। ਲਓ ਜੀ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਜੇ। 7 ਕਿਲੋ ਮੌਜੂਦਾ ਦੁੱਧ ਤਿਆਰ ਹੁਣ। ਲਓ ਜੀ, ਵੇਖੋ ਜੀ।
ਤਿੰਨਾਂ ਥਣਾਂ ਦੀ ਫੁੱਲ ਗਰੰਟੀ, ਕੋਈ ਤਸੱਲੀ ਕਰੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ।
ਥਣ ਦੋਸਤੋ ਤਿੰਨੇ ਐ ਵਧੀਆ ਬਰਾਬਰ ਚੱਲਦੇ ਆ। ਤੇ ਬਾਈ ਮੁੱਲ ਕਿੰਨਾ ਕਰਨਾ?
ਚੱਡਾ ਵੀ ਸੱਜਰਾਂ ਵਾਂਗੂ ਜੀ।
ਹਾਂ, ਹਵਾਨਾ ਤੇ ਮੈਂ ਵਿਖਾਤਾ ਸਾਰਾ।
ਦੁੱਧ ਵੀ 12 13।
ਮਿਲਕ ਵੈਨ ਜਿਹੜੀ ਨਾ,
ਮਹਿੰ ਸੂਈ ਜਦੋਂ 12-13 ਕਿਲੋ ਦੁੱਧ ਕੱਢਦੀ ਆ।
ਮਿਲਕ ਵੈਨ ਜਿਹੜੀ ਆ ਬੜੀ ਮੋਟੀ ਲੱਗੀ, ਗਾਵਾਂ ਵਰਗੀ ਲੱਗੀ ਹੈ।
ਹਾਂ।
ਠੀਕ ਹੈ ਜੀ। ਲਓ ਜੀ, ਸੱਜਰ ਨੇ ਬਾਈ ਕਹਿੰਦਾ ਵੀ 12-13 ਕਿਲੋ ਦੁੱਧ ਜਿਹੜਾ ਚਵਾਇਆ ਵਾ।
ਹਾਂ।
ਤੇ ਚੌਥਾ ਮਹੀਨਾ ਲੱਗ ਗਿਆ, ਹੁਣ ਵੀ ਮੌਜੂਦਾ 7 ਕਿਲੋ ਦੁੱਧ ਤਿਆਰ ਹੈ ਜੀ। ਲਓ ਜੀ,
ਹਲੇ ਪੂਰਾ ਚੱਡਾ ਵੇਖੋ ਸੱਜਰਾਂ ਵਾਂਗੂ।
ਆ ਲਓ ਜੀ, ਕਰੋ ਚੈੱਕ ਜੀ। ਬਾਈ ਕਿੰਨਾ ਮੁੱਲ ਕਰਨਾ?
ਮੁੱਲ ਭਾਜੀ ਉੜਦੀਆਂ ਵਾਲੇ ਹੀ ਆ।
ਹਾਂਜੀ।
ਮੁੱਲ 50,000।
ਦੇਣੀ ਕਿੰਨੇ ਦੀ?
ਦੋ ਛੱਡ ਦਈਏ।
48,000 ਹੋ ਗਏ।
ਹਾਂ।
ਠੀਕ ਹੈ ਜੀ, ਹੈਗੀ ਕੋਈ ਮਾਣ ਤਾਣ ਗੁੰਜਾਇਸ਼ ਹੋਰ?
ਹੋਰ ਯਾਰ ਤਾਂ 47 ਦੀ ਕਰ
47,000 ਦੀ ਕਰ। ਲਓ ਜੀ, ਤਿੰਨ ਘੱਟ 50,000 ਤੋਂ।
ਹਾਂ।
47,000 ਰੁਪਏ, ਹੈ ਨਾ ਜੀ?
ਇੰਨੇ ਦੀ ਤੇ ਉਤਰਾ ਹੀ ਆ ਇਹ।
ਠੀਕ ਹੈ ਜੀ।
ਭਾਵੇਂ ਉਸ ਤਰ੍ਹਾਂ ਦੂਜੇ 2 ਨੰਬਰ 'ਚ ਹੀ ਦੇ ਦਿਓ।
ਠੀਕ ਹੈ ਜੀ। ਬਾਕੀ ਦੁੱਧ ਵੀ ਥੱਲੇ ਹੁਣ ਚਲੋ ਸੁੱਖ ਨਾਲ ਸੱਤ
ਦੁੱਧ ਵੀ ਥੱਲੇ 7 ਕਿਲੋ ਦੁੱਧ ਇਹਦੇ ਨਾਲ, ਚੌਥਾ ਮਹੀਨਾ ਲੱਗ ਗਿਆ।
ਚੌਥਾ ਮਹੀਨੇ ਗੱਭਣ ਹੈ ਨਾ ਜੀ। ਤਾਂ ਰੇਟ ਬਿਲਕੁਲ ਫੰਡਰਾਂ ਵਾਲੇ ਹੈ ਨਾ ਜੀ।
ਮੈਂ ਵੈਸੇ ਫੰਡਰਾਂ ਵਾਲਾ
ਠੀਕ ਹੈ ਜੀ। 50,000 ਡਿਮਾਂਡ, 47,000 ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਕਰਨਾ ਗਿਆ ਗਿਆ ਭੈਣ ਭਰਾ ਦਾ।
ਹਾਂ,
ਤੇ ਇਹਦੋਂ ਅੱਗੇ ਆ ਗਈ ਗਾਂ ਬਾਈ।
ਗਾਂ ਦੀ ਸੂਣ ਵਾਲੀ ਆ, ਹਫਤਾ ਲੈ ਜੇ, 5-7 ਦਿਨ ਖੜਦੀ ਆ।
ਠੀਕ ਹੈ ਜੀ। ਲਿੱਸਾਪਨ ਥੋੜਾ ਜਿਹਾ ਰੱਖਦੀ ਹੈ ਨਾ।
ਲਿੱਸਾ ਤੈਨੂੰ ਪਤਾ ਲੋਕ ਸੇਵਾ ਨਹੀਂ ਕਰਦੇ, ਸਾਂਭ ਘੱਟ ਆ।
ਹਾਂਜੀ ਹਾਂਜੀ। ਤੇ ਇਹ ਸੂਆ ਕਿੰਨਵਾਂ ਸੂਣੀ?
ਇਹ ਤੀਜੇ ਨੂੰ ਤੀਜੇ ਸੂਣਾ ਗਾੜੀ।
ਤੀਜੇ ਸੂਏ ਸੂਣੀ ਹੈ ਨਾ।
ਹਾਂ
ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ ਜੇ, ਵਲ ਢਿੱਲਾਂ ਬਹੁਤ ਜ਼ਿਆਦੀਆਂ ਪਈਆਂ ਜੇ।
ਹਾਂਜੀ ਹਾਂਜੀ, ਉਹਦੇ ਦੂਜੇ ਹੀ ਆਂਦੇ ਸੀ, ਆਪਾਂ ਤੀਜੇ ਕਹਿੰਦੇ ਆ, ਉਹ ਆਂਦੇ ਦੂਜੇ ਸੂਣਾ ਵਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਬਾਈ ਪ੍ਰਗਟ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਭਾਜੀ ਕਰਦੇ 24,000, ਦੇਣੀ 22 ਦੀ।
ਦੇਣੀ ਕਿੰਨੇ ਦੀ ਹੈ? 22,000 ਦੀ।
ਹਾਂਜੀ, ਚੱਡਾ ਚੁੱਡਾ ਵਿਖਾਓ, ਬਣਦੀ ਚੰਗੀ, ਦੁੱਧ 12-13 ਕਿਲੋ ਵਾਲੀ ਆ।
ਹੈਗੀ ਕੋਈ ਗੁੰਜਾਇਸ਼ ਚ? ਲਓ ਜੀ, ਕਰਿਓ ਚੈੱਕ।
ਬਾਕੀ ਥਣ ਭਾਂਡਾ ਵੇਖੋ ਪੂਰਾ ਵਾ, ਇਹ ਥੋੜਾ ਵੀ
ਹਾਂਜੀ, ਬਹੁਤ ਸੋਹਣਾ ਦੋਸਤੋ ਅਡਰ ਕੁਆਲਿਟੀ ਤਿਆਰ ਕਰੀ ਹੋਈ, ਹਫਤਾ ਪਿਆ ਸੂਣ ਦੇ ਵਿੱਚ। ਤੇ
ਇਹ ਘਰ ਚੋਂ ਲਈ ਆ, ਤੇਰੀ ਚਾਰੂ ਬੜੀ ਸਾਂਭਣ ਵਾਲੀ ਆ।
ਠੀਕ ਹੈ, 24,000 ਮੰਗਿਆ।
24 ਮੰਗਿਆ, 22 ਦੀ ਦੇ ਦਾਂਗੇ, ਕੋਈ ਮਾਣ ਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਕਰੇ, ਜਿੰਨਾ ਵੀ ਹੋ ਸਕਿਆ ਕਰਾਂਗੇ।
ਠੀਕ ਹੈ, ਲਓ ਜੀ, ਤੋਰ ਕੇ ਦਿਖਾ ਦਈਏ।
ਹਾਂ,
ਲਓ ਜੀ, ਕਰਿਓ ਚੈੱਕ। ਡਿਮਾਂਡ 24,000 ਰੁਪਿਆ ਤੇ 22,000 ਚ ਬਾਈ ਕਹਿੰਦਾ ਆਏਗਾ ਤਾਂ ਮਾਣ ਤਾਨ ਹੋ ਜਾਊਗਾ।
21 ਦੀ ਦੇ ਦਾਂਗੇ।
21,000 ਹੋ ਗਿਆ ਜੀ। ਲਓ ਜੀ, ਲਓ ਜੀ, ਕਰ ਲਓ ਚੈੱਕ। ਥੋੜਾ ਜਿਹਾ ਦੋਸਤੋ ਲਿੱਸਾ ਪਾਣਿਆ, ਸਾਂਭ ਖਣੋ ਥੋੜੀ ਜਿਹੀ ਕੱਚੀ ਰਹੀ ਹੈ, ਬਾਕੀ ਚਲੋ ਤੁਹਾਡੇ ਸਾਹਮਣੇ ਹੀ ਵਿਖਾਤੀ ਤੁਹਾਨੂੰ ਵੀਡੀਓ ਦੇ ਵਿੱਚ। ਅਜੇ ਇੱਕ ਹਫ਼ਤੇ ਦਾ ਟਾਈਮ ਪਿਆ ਸੂਣ ਦੇ ਵਿੱਚ।
ਥਣ ਭਾਂਡਾ ਵੇਖੋ, ਥਣ ਭਾਂਡਾ ਨਹੀਂ ਲਿੱਸਾ।
ਹਾਂਜੀ ਹਾਂਜੀ, ਬਹੁਤ ਵਧੀਆ ਥਣ ਭਾਂਡਾ ਲੱਗਾ ਤੇ ਜਿਹਨੇ ਚਲੋ ਸੂਣਾ ਜੇ ਵਧੀਆ ਇਹਨੇ ਤਿਆਰ ਕਰ ਲਈ ਅਡਰ ਕੁਆਲਿਟੀ।
ਆ 5-7 ਦਿਨ ਹੀ ਸਾਂਭੀ ਗਈ ਨਾ ਚਾਈਨਾ।
ਹਾਂਜੀ ਹਾਂਜੀ ਹਾਂਜੀ, ਲਿਓ ਜੀ।
ਬਾਕੀ ਵਹਿੜ ਆ ਜਰਸੀ ਨਾਲ ਕ੍ਰੋਸ ਆ ਸਾਹੀਵਾਲ।
ਹਾਂਜੀ ਹਾਂਜੀ, ਇੱਕ ਥੋੜਾ ਜਿਹਾ ਕੱਲ ਦਾ ਮੀਂਹ ਪੈਣ ਨਾਲ ਨਾ, ਗੜੇ ਗੁੜੇ ਪੈਣ ਨਾਲ ਠੰਡ ਥੋੜੀ ਜਿਹੀ ਕੱਲ ਦੀ ਹੋਰ ਵੱਧ ਗਈ ਹੈ, ਇਸ ਕਰਕੇ ਪਸ਼ੂ ਥੋੜੀ ਜਿਹੀ ਠੰਡ ਵੀ ਮਹਿਸੂਸ ਕਰਦੇ।
ਹਾਂ ਹਾਂਜੀ ਹਾਂਜੀ ਹਾਂਜੀ, ਥਣ ਭਾਂਡਾ ਪੂਰਾ ਵੱਡੀ ਗਾਂ ਨਾਲ ਦਾ।
ਲਓ ਜੀ, ਕਰਿਓ ਚੈੱਕ। ਰੇਟ ਬਿਲਕੁਲ ਛੋਟਾ ਜਿਹਾ।
ਰੇਟ ਇਹਦਾ ਵੀ ਤੋਕੜਾਂ ਵਾਲਾ ਹੀ ਆ ਕੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ। ਲਓ ਜੀ, ਕਰੋ ਚੈੱਕ ਜੀ ਦੋਸਤੋ। ਇਹਦਾ ਬਿਲਕੁਲ ਰੇਟ ਜਾਇਜ਼, ਡਿਮਾਂਡ 24,000 ਰੱਖੀ ਗਈ ਤੇ 21,000 ਦੇ ਵਿੱਚੋਂ ਆਇਆ ਗਿਆ ਦਾ ਮਾਣ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ। ਅਡਰ ਕੁਆਲਿਟੀ ਤੁਹਾਨੂੰ ਦੂਜੇ ਪਾਸਿਓਂ ਦਿਖਾ ਦਿੰਦਾ, ਕਰਾਂ ਉਲਟ ਬਹਿਣੀ ਵਾਲੇ ਪਾਸਿਓਂ ਚੈੱਕ ਕਰ ਲਿਓ। ਲਓ ਜੀ ਵੇਖੋ, ਥਣ ਥੁਣ ਵੇਖੋ ਦੋਸਤੋ, ਬਹੁਤ ਵਧੀਆ।
ਥਣ ਥੁਣ ਬਹੁਤ ਵਧੀਆ, ਤਿੱਪਣ ਤੁੱਪਣ ਬੜੀ ਸ਼ਾਨਦਾਰ ਆ।
ਠੀਕ ਹੈ ਜੀ। ਤੇ ਮੱਝ ਦੋਸਤੋ ਜਿਹੜੀ ਤੋਕੜ ਗੱਭਣ, ਕਨਫਰਮ ਚੈੱਕ ਪਾਸ, ਡਿਟੇਲ ਦੋਨਾਂ ਪਸ਼ੂਆਂ ਦੀ ਜਿਹੜੀ ਬਾਈ ਨੇ ਦੱਸਤੀ ਹੈ। ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ ਹੈ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ।
8728073597।
ਠੀਕ ਹੈ ਜੀ।
ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ, ਹੋਰ ਕਰ ਦਾਂਗੇ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।